ਠੀਕ ਆ। ਇਹ ਨਾਨੀ ਦਾ ਘਰ ਆ ਭਾਈ, ਇਹ ਨਹੀਂ ਮੰਨਦੀ। ਪੁਰਾਣੇ ਟਰੰਕ ਪਤਾ ਨਹੀਂ ਕਿੱਥੋਂ ਕਿੱਥੋਂ ਰੱਖੇ ਹੋਏ ਆ। ਤੂੰ ਨਾ ਅਟੈਕ ਟੂਕ ਨਾ ਕਰਾ ਲਈਂ, ਜਾ ਕੇ ਪੈ ਜਾ, ਅਸੀਂ ਆਪੇ ਕਰ ਲਾਂਗੇ, ਜਾ। ਆਹੋ, ਮਸਾਂ ਠੀਕ ਕੀਤਾ। ਪਾਪਾ ਆਇਆ ਸੀ, ਪਤਾ ਨਹੀਂ ਕੀ ਕਾਰਡ ਜਿਹਾ ਲੈ ਕੇ ਗਿਆ ਗਾ। ਕਹਿੰਦਾ ਵੀ, ਕਹਿੰਦੇ ਐਂਜੀਓਗ੍ਰਾਫੀ ਕਰਨੀ ਆ। ਮੈਂ ਕਿਹਾ ਪੁੱਛ ਲਈਂ ਭਾਈ, ਕੋਈ ਪ੍ਰੋਬਲਮ ਨਾ ਹੋਵੇ ਉਹਦੇ ਨਾਲ। ਤੇ ਦੇਖੋ ਹੁਣ ਟੈਨਸ਼ਨ ਹੋਈ ਪਈ ਆ, ਸਰੀਰ ਝੱਲਣ ਵਾਲਾ ਹੈ ਹੀ ਨਹੀਂ ਉਹਦਾ ਐਂਜੀਓਗ੍ਰਾਫੀਆਂ। ਰੱਬ ਸੁੱਖ ਰੱਖੇ ਪਰਮਾਤਮਾ, ਕੁਛ ਨਾ ਹੋਵੇ। ਮੈਂ ਤਾਂ ਆਪ ਰਾਤ ਮੰਮੀ ਨੂੰ ਦੇਖ ਕੇ ਹੋ ਗਈ, ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੀ ਹਾਂ। ਮੇਰੇ ਵੀ ਦਿਮਾਗ ਸਿਰ ਹੀ ਦੁਖਣੋਂ ਨਹੀਂ ਹਟਿਆ ਰਾਤ ਮੇਰਾ 2 ਵਜੇ ਤੱਕ। ਟੈਨਸ਼ਨ ਹੈ, ਸਾਰੇ ਜਾਣੇ ਪ੍ਰੇਅਰ ਕਰਿਓ ਮੇਰੀ ਮੰਮੀ ਲਈ, ਵੀ ਮੇਰੀ ਮੰਮੀ ਨੂੰ ਕੁਛ ਨਾ ਹੋਵੇ। ਅਟੈਕ ਬਹੁਤ ਆ ਰਹੇ ਮੇਰੀ ਮੰਮੀ ਨੂੰ। ਉਹ ਕਹਿੰਦੇ 4 ਸਾਲ ਵੀ ਕੱਢ ਸਕਦੀ, 4 ਸਕਿੰਟ ਵੀ ਨਹੀਂ ਕੱਢ ਸਕਦੀ। ਤੇ ਮੰਮੀ ਨੂੰ ਰਾਤ ਭਾਈ ਫੇਰ ਆ ਗਿਆ ਮੰਮੀ ਨੂੰ ਅਟੈਕ। ਤੇ ਸਾਰੇ ਪ੍ਰੋਬਲਮ ਚ ਲੈ ਕੇ, ਗਿਫਟੀ ਵੀ ਹੈ ਨਹੀਂ ਸੀ, ਗੱਡੀ ਹੈ ਨਹੀਂ ਸੀਗੀ ਘਰੇ, ਉਹ ਗਿਆ ਹੋਇਆ ਗਿਫਟੀ। ਫਿਰ ਗਵਾਂਢੀਆਂ ਦੇ ਨੂੰ ਉਠਾਇਆ, ਉਹਨਾਂ ਦੇ ਲੈ ਕੇ ਗਏ ਉਹ ਜਿਹੜਾ।
ਗੱਲ ਬਣੀ।
ਕਿਉਂ?
ਮੈਂ ਠੰਡ ਚ ਮਾਰਿਆ, ਸ਼ਾਲ ਲੈਤਾ ਮੈਂ, ਲੋਅਰ ਪਾਈ, ਇਹ ਕੀਤਾ, ਆਖੇ ਅਸੀਂ ਆ ਜਾਂਗੇ ਹੁਣ।
ਉਹ ਕਹਿੰਦੀ ਆਉਂਦੀ ਹੈ।
ਫੇਰ ਕਹਿਣਗੇ ਆਖੇ
ਗੱਲ ਗਲਤ ਕਹਿ।
ਠੰਡ ਚ ਮਾਰਤਾ ਮਾਮਾ।
ਮੈਨੂੰ ਨੀ ਪਤਾ ਮੇਰੀ ਮੈਨੂੰ ਨੀ ਪਤਾ, ਮੇਰੀ ਵਲੌਗ ਚ ਪਾ ਵੀ।
ਮੈਂ ਵਧੀਆ ਪਿਆ ਸੀ ਉਹਦੇ ਰਜਾਈ ਚ। ਐ ਥੋੜੀ ਹੁੰਦਾ ਪੁੱਤ, ਦੇ ਚਾਬੀ।
ਨਾ ਹੁਣ ਤਾਂ ਅਸੀਂ ਵਲੌਗ ਚ ਪਾਈਏ ਕਿ ਨਾ ਪਾਈਏ ਤੈਨੂੰ?
ਪਾਉਣਾ ਪਊ।
ਚੱਲ।
ਵੀ ਠੰਡ ਚ ਮਾਰਤਾ ਮਾਮਾ। ਹਾਂ। ਮੈਂ ਮਾਮਾ ਠੰਡ ਚ ਮਾਰਤਾ, ਪੈ ਕੇ ਉੱਠਿਆ, ਸ਼ਾਲ ਲੈਤਾ, ਲੋਅਰ ਪਾਈ ਗਿਆ।
ਵਿਚਾਰਾ ਮਸਾਂ ਤਿਆਰ ਹੋਇਆ ਸੀ।
ਕੱਛੇ ਚ ਹੀ ਪਿਆ ਸੀ।
ਆ ਤੇਰੀ ਦੀ। ਮਾਮਾ ਚੱਲਿਆ ਸੀ ਜੀ ਲੈਣ ਬਿਊਟੀ ਨੂੰ ਤੇ ਬਿਊਟੀ ਉੱਥੇ ਘਰੇ ਹੈਗੀ। ਨਾਨੀ ਸਾਡੀ ਬਿਮਾਰ ਹੋਈ ਪਈ ਸੀ, ਉਹ ਪਈ ਹੈਗੀ।
ਮੰਮੀ, ਮੈਂ ਸੁਣਨਾ।
ਉਹ ਕਹੂਗੀ ਹੁਣ ਬੈਠਾ ਨਹੀਂ, ਮੈਂ ਆਈ ਆ ਕਹੂਗੀ। ਨਾਨੀ ਹੋ ਗਈ ਸੀ ਬਿਮਾਰ। ਲੋਹੜੀ ਵਾਲੇ ਦਿਨ ਸਾਨੂੰ ਪਤਾ ਜਿਹੜੀ ਸਾਡੇ ਨਾਲ ਹੋਈ ਆ। ਲੋਹੜੀ ਵਾਲੇ ਦਿਨ ਨਾਨੀ ਨੂੰ ਆ ਗਈ ਸੀ ਪ੍ਰੋਬਲਮ। 10 ਵਜੇ ਅਟੈਕ ਆ ਗਿਆ ਸੀ। ਅਸੀਂ ਲੈ ਗਏ ਜਿੰਦਲ ਦੇ, ਜਿੰਦਲ ਦੇ ਐਮਰਜੈਂਸੀ ਦੇ ਵਿੱਚ ਦਾਖਲ ਕੀਤਾ। ਜੋ ਦਾਖਲ ਕੀਤਾ ਉਹਨੇ, ਦੂਜੇ ਦਿਨ ਫਿਰ ਅਸੀਂ ਉੱਥੋਂ ਲਿਆਏ, 15,000 ਰੁਪਇਆ ਉਹਨੇ ਲੈ ਲਿਆ। ਜਿੰਦਲ ਜਮਾਂ ਸਿਰੇ ਦਾ ਠੱਗ ਹੈਗਾ ਡਾਕਟਰ। ਫਿਰ ਉਸ ਤੋਂ ਬਾਅਦ ਅਸੀਂ ਲੈ ਗਏ ਸਿੱਧਾ ਜਲੰਧਰ। ਜਲੰਧਰ ਰੱਖੀ 3 ਦਿਨ, 3 ਦਿਨ ਰੱਖੀ। ਜਦੋਂ 9 ਵਜੇ ਘਰੇ ਆਏ ਬਠਿੰਡੇ, 11 ਵਜੇ ਅਟੈਕ ਆ ਗਿਆ ਨਾਨੀ ਨੂੰ। ਫਿਰ ਜਦੋਂ 11 ਵਜੇ ਆ ਗਿਆ, ਫਿਰ ਅਸੀਂ ਭੱਜੇ ਦਿੱਲੀ ਹਾਰਟ ਦੇ। 3 ਦਿਨ ਦਿੱਲੀ ਹਾਰਟ ਦੇ ਰਹੀ। ਹੁਣ ਨਾਨੀ ਸਾਡੀ ਜਮਾਂ ਠੀਕ ਹੈ। ਪਰੇ ਹਟੋ ਕੁੜੀਓ।
ਹੁਣ ਨਾਨੀ ਕੋਲੇ ਮੇਰੀ ਲੱਗੀ ਆ ਡਿਊਟੀ। ਉਰਵਸ਼ੀ ਹੁਣਾਂ ਨੂੰ ਇੱਥੇ ਡਿਊਟੀ ਲਈ ਆ ਭਾਪੇ ਹੁਣਾਂ ਨੇ ਵੀ ਨਾਨੀ ਦੇ ਕੋਲੇ ਅਸੀਂ ਰਹਿਣਾ ਗਾ। ਨਾਨੀ ਨੂੰ ਜ਼ਬਰਦਸਤ ਜਿਹੜੇ ਅਟੈਕ ਹੁੰਦੇ ਉਹ ਆਏ, ਸਾਰਾ ਟੱਬਰ ਰੋਵੇ ਕੁਰਲਾਵੇ। ਇਸ ਕਰਕੇ ਮੈਂ ਆਪਦੀ ਮੰਮੀ ਕੋਲ ਹੀ ਹੁਣ ਆਉਂਦੀ ਹਾਂ ਸੌਣ, ਦਿਨੇ ਵੀ ਆ ਜਾਂਦੀ ਹਾਂ। ਅਤੇ ਨਾਨੀ ਬਹੁਤ ਬਿਮਾਰ ਹੋ ਗਈ ਸੀ ਬਿਊਟੀ ਦੀ, ਅਤੇ ਬਹੁਤ ਵੱਡੇ ਵੱਡੇ ਅਟੈਕ ਆ ਗਏ ਸੀ ਨਾਨੀ ਨੂੰ, ਦੋ ਅਟੈਕ ਬਹੁਤ ਵੱਡੇ। ਸਟੰਟ ਪਾਇਆ, ਸਟੰਟ ਦੇ ਵਿੱਚ ਬਲੋਕੇਜ ਆ ਗਈ ਸੀਗੀ, ਜਿਹੜੀ ਬਲੋਕੇਜ ਹੁਣ ਅਸੀਂ ਖੁਲ੍ਹਵਾਈ ਆ ਅਤੇ ਆਪਣੇ ਜਲੰਧਰ ਤੋਂ। ਫਿਰ ਉਹ 12 ਤੋਂ ਲੈ ਕੇ 48 ਘੰਟੇ ਤੱਕ ਮਤਲਬ ਅਟੈਕ ਦੇ ਬਣ ਸਕਦੀਆਂ ਹੁੰਦੀਆਂ ਚੀਜ਼ਾਂ ਉਹ। ਅਤੇ ਉਹ ਹੋ ਗਿਆ ਸੀ ਮੰਮੀ ਨੂੰ। ਅਤੇ ਉਹਦੇ ਵਿੱਚ ਮੈਨੂੰ ਠੰਡ ਲੱਗ ਗਈ। 3 ਦਿਨ ਮੈਂ ਜਲੰਧਰ ਰਹੀ ਨਾਨੀ ਨਾਲ ਅਤੇ ਉੱਥੇ ਕੁਛ ਨਹੀਂ ਹੋਇਆ। ਨਾਲੇ ਐਡਾ ਵੱਡਾ ਹੋਸਪਿਟਲ ਸੀ ਜਲੰਧਰ ਦਾ, ਕੈਪੀਟਲ ਹੋਸਪਿਟਲ ਆ ਜਿਹੜਾ। 3 ਦਿਨ ਤਿੰਨ ਹੋਸਪਿਟਲਾਂ 'ਚ ਭੱਜੇ ਰਹੇ 5 ਦਿਨ ਅਸੀਂ। ਜਿੰਦਲ ਜਮਾਂ ਸਿਰੇ ਦਾ ਠੱਗ ਡਾਕਟਰ ਆ, ਕੁਛ ਵੀ ਨਹੀਂ ਕੀਤਾ। HIV ਦਾ ਟੈਸਟ ਕਰਨਾ, ਉਹਨੂੰ ਪੁੱਛਣ ਵਾਲਾ, 75 ਸਾਲ ਦੀ ਉਮਰ 'ਚ HIV test ਕਰੇਗਾ ਤੂੰ, ਹੈਂ? ਜਿਹੜੇ ਕਿ ਉਹ 'ਚ ਤਾਂ ਰਿਪੋਰਟਾਂ ਅਸੀਂ ਦਿਖਾਈਆਂ। ਉਦੋਂ ਪਹਿਲਾਂ ਅਸੀਂ ਗੋਲਡਨ ਦੇ ਗਏ, ਗੋਲਡਨ ਵੀ ਹਾਰਟ ਦਾ ਡਾਕਟਰ ਆ। ਉਹ ਦਿਨੇ ਗਏ ਸੀਗੇ ਜਦੋਂ ਲੋਹੜੀ ਤੋਂ ਇੱਕ ਦੋ ਦਿਨ ਪਹਿਲਾਂ। ਅਤੇ ਨਾਨੀ ਬਹੁਤ ਬਿਮਾਰ ਹੋ ਗਈ ਸੀ, ਸਾਡੀ ਮੰਮੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਅਤੇ ਹੁਣ ਠੀਕ ਹੈਗੀ। ਅਤੇ ਉਹ ਪਈ ਹੈਗੀ, ਕੁੜੀਆਂ ਹੁਣ ਬੈਠੀਆਂ ਨੇ ਕੋਲੇ। ਹੁਣ ਆ ਰਹੀ ਹੈ ਬਿਊਟੀ ਅਤੇ ਬੈਠੇ ਆ ਜੀ ਨਾਨੀ ਕੋਲੇ ਆਪਾਂ। ਜੈ ਸ਼੍ਰੀ ਰਾਮ ਜੀ। ਅੱਜ ਆ ਦੇਖੋ ਇੱਧਰ, ਅੱਜ ਸਾਗਰ ਆ ਗਿਆ ਆਪਣੇ ਹੱਥ। ਤਿੰਨ ਕੋਟੀਆਂ ਲਈਆਂ, ਇੱਕ ਪੰਮੀ ਵਾਸਤੇ, ਦੋ ਸੂਟ ਗਰਮ ਲਏ ਉਰਵਸ਼ੀ ਵਾਸਤੇ, ਤਿੰਨ ਸੂਟ ਲਏ, ਇੱਕ ਰਾਣੀ ਵਾਸਤੇ, ਇੱਕ ਮੈਂ ਆਪ, ਦੋ ਆਪਦੇ ਵਾਸਤੇ। ਹੋਰ ਕੀ ਲਏ ਸੀ ਮੈਂ? ਦੋ ਜਾਕਟਾਂ ਲਈਆਂ ਮੈਂ ਵਾਸਤੇ।
12,400 रुपये हो गए।
ਕਾਹੇ?
पुराना मिला के अभी का हो गया आपको 12,400 रुपये।
12,400 ਬਣਾਈ ਬੈਠਾ ਵਾ। ਚੱਲ ਕੱਟ।
बनाए बेटा तीन।
12,000 ਦਾ ਬਿੱਲ ਬਣਾਈ ਬੈਠਾ ਗਾ। ਆ ਦੇਖ, ਤੈਨੂੰ ਦੇ ਦੂੰਗਾ ਇੰਨੇ ਪੈਸੇ, ਹੈਂ? ਆਏ ਭੁਜੀਆ।
हाँ, वो आपकी मर्जी है।
ਹੈਂ, ਉਹ ਲਾਇਆ ਜੀ, ਉਹ ਪਏ ਦੋ ਸੂਟ, ਪੀਲਾ ਤੇ ਨਸਵਾਰੀ ਤੇ ਕੋਟੀ। ਪੰਮੀ ਤਾਂ ਕੋਟੀ ਪਾ ਕੇ ਬਹਿ ਗਈ ਆ ਤੇ ਮੇਰੀ ਆ ਪਈ ਆ ਤੇ ਸ਼ਾਰਟ ਕੋਟੀ ਲਈ ਆ।
पंगा होता है ना इसका।
12,000 कितने बनाया? 12,000 कितने बनाया?
12,400 रुपये अवतार।
400 तो छोड़ेगा ना, 400 छोड़ेगा, 400। खराब हो गया। वही तेरे को 200-200 छोड़ना ही पड़ेगा भैया, वो हजार हजार के सूट पड़ेगा। ਕਹਿੰਦਾ ਕਿੱਡੀ ਚਲਾਕ ਹੈ, ਕਹਿੰਦਾ चलाक नहीं, मुझको पता है इतने का बनता है। ਹਾਲਾ ਜੀ, ਰੋਜ਼ ਮੈਨੂੰ ਕਹਿੰਦੇ, "ਭਾਈ ਤੂੰ ਆਉਂਦਾ ਨਹੀਂ, ਤੂੰ ਆਉਂਦਾ ਨਹੀਂ, ਤੂੰ ਅੱਜ ਆ ਗਿਆ ਤੇ 12,000 ਲਾ ਕੇ ਤੁਰ ਗਿਆ।" ਚਲੋ ਕੋਈ ਗੱਲ ਨਹੀਂ।
ਕਰ ਲਿਆ ਬੂਆ ਜੀ ਕੰਮ?
ਇਹ ਨਾਨੀ ਦੇ ਘਰ ਦੀ ਸਫਾਈ ਲੱਗੀ ਸੀ ਕਰਨ ਬਈ। ਲੈ ਮੰਮੀ, ਐ ਕਹਿੰਦੀ ਆ, ਠੀਕ ਆ। ਇਹ ਨਾਨੀ ਦਾ ਘਰ ਆ ਭਾਈ, ਇਹ ਨਹੀਂ ਮੰਨਦੀ। ਪੁਰਾਣੇ ਟਰੰਕ ਪਤਾ ਨਹੀਂ ਕਿੱਥੋਂ ਕਿੱਥੋਂ ਰੱਖੇ ਹੋਏ ਆ।
ਤੂੰ ਨਾ ਪੈਕ ਟੂਕ ਨਾ ਕਰਾ ਲਈ, ਜਾ ਕੇ ਪੈ ਜਾ, ਸੈੱਟ ਕਰ ਲਾਂਗੇ ਜਾ। ਆਹੋ, ਮਸਾਂ ਠੀਕ ਕੀਤਾ। ਆਹ ਦੇਖੋ ਪੁਰਾਣੀਆਂ ਫੋਟੋ ਕਿੰਨੀਆਂ ਰੱਖੀਆਂ। ਚਲੋ ਲਿਆਓ, ਝਾੜੂ ਲਿਆਓ।
ਅੰਮਾ, ਮੈਂ ਸਾਰਾ ਕਰਤਾ।
ਕੀ ਕਰਕੇ ਆਇਆ ਪੁੱਤ?
ਆਈ ਹੈ ਮੇਰੀ ਦੀ, ਕਹਿੰਦੀ ਮੈਂ ਸੈੱਟ ਦੇਖ ਕੇ।
ਹਾਏ ਸੱਚੀ? ਆਹ ਇੱਧਰ ਇੱਧਰ ਦੇਖੋ, ਸਫਾਈ ਕੀਤੀ ਕੁੜੀ ਨੇ ਕਿੰਨੀ ਸੋਹਣੀ। ਆਹ ਹੈਗਾ ਜੀ ਸਿਰਹਾਣਾ ਇਹਨਾਂ ਦਾ। ਚਲੋ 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 ਕੱਢੋ, ਨਾਨੀ ਦੇ ਕਮਰੇ ਦੀ ਸਫਾਈ ਕਰੀਏ। ਇਹਦੇ ਕੱਪੜੇ ਆ ਕੀ ਥੈਲੀਆਂ ਦੀਆਂ?
ਕਿਹੜੀ?
ਝੋਲਾ ਹੈਗਾ, ਸ਼ਨੀਲ ਦਾ ਝੋਲਾ ਰੱਖੀ ਬੈਠੀ ਮੈਂ ਤਾਂ।
ਆ ਦੇਖ ਕੁਕੀ।
ਲਓ ਜੀ, ਆਹ ਕੰਬਲ ਤੁਹਾਡਾ ਮੰਮੀ ਲਾ ਦਿੱਤਾ ਆਪਾਂ ਸਾਰਾ।
ਆ ਦੇਖ।
ਆ ਕੀ ਜਰਾਬਾਂ ਨੇ, ਦੱਸ ਪਹਿਲਾਂ।
ਉਹ ਤਾਂ ਆਈ ਨਹੀਂ ਹੋਣੀਆਂ।
ਧੋਣ ਵਾਲੀਆਂ ਨੇ।
ਆ ਦੇ ਇਹਨੂੰ ਫਰੋ।
ਬੁੰਗੇ ਨੂੰ ਬੁਲਾਇਆ ਸਫਾਈ ਕਰਨ ਨੂੰ, ਮੈਂ ਕਰਾਈ ਆ। ਵੈਸੇ ਤਾਂ ਸਾਰੀ ਬੁੰਗੇ ਤੋਂ ਕੜੀ ਹੁੰਦੀ ਆ। ਉਹ ਮਸ਼ੀਨ ਲੱਗੀ ਆ, ਕੰਬਲ ਕੁੰਬਲ ਧੋਤੇ ਜਾ ਰਹੇ ਨੇ ਮੰਮੀ ਨੇ ਤੇ ਕੰਮ ਵਾਲੀ ਆ ਗਈ ਆ। ਸਾਰਾ ਤੇਜ਼ਾਬ ਪਾ ਕੇ ਧੋਤਾ। ਅੱਜ ਰਾਣੀ ਮਾਸੀ ਨੇ ਆਉਣਾ, ਜਵਾਕਾਂ ਦੀ ਭੂਆ ਨੇ ਆਉਣਾ ਗਾ। ਤੇ ਬੁੰਗੇ ਨੂੰ ਕਿਹਾ ਵੀ ਤੂੰ ਕਰ, ਬੁੰਗੇ ਦਾ ਤਾਂ ਇੱਕ ਨਾਂ ਹੀ ਆ ਵੀ ਤੇਜ਼ਾਬ ਪਾ ਕੇ ਰਗੜਨਾ ਵਿਹੜਾ ਸਾਰਾ, ਕੁਛ ਨਹੀਂ ਰਗੜਨਾ। ਤੇ ਉਹ ਪੰਮੀ ਨੇ ਉੱਧਰੋਂ ਅੰਦਰੋਂ ਸਫਾਈ ਰਹੀ ਤੇ ਨਾਨੀ ਆ, ਮੈਂ ਨਹਾ ਨੂਹ ਕੇ ਉੱਧਰ ਜਾਈ ਸੀ, ਗੇੜਾ ਮਾਰ ਰਹੀ ਸੀ ਤੇ ਮੇਰੀ ਛੋਟੀ ਭੈਣ ਨੇ ਆਉਣਾ ਗਾ। ਐ ਕਪਤਾਨ ਕਿੱਥੇ ਆ? ਮੰਮੀ, ਕੰਬਲ ਧੋਣਾ ਉਹ। ਅੱਛਾ, ਇਹ ਕਿਹਦਾ ਕੰਬਲ ਹੈਗਾ? ਚੱਲ ਪਾ ਦੇ, ਕੋਈ ਨਹੀਂ। ਤੇ ਬੁੰਗੇ ਹੁਣ ਹੋ ਤਾਂ ਗਿਆ, ਉਧਰ ਗੈਲਰੀ ਸਾਫ਼ ਕਰਤੀ?
ਹਾਂ।
ਹੈ?
ਹਾਂ ਭੈਣੇ।
ਕੋਠਾ?
ਕਿਹੜਾ?
ਉਤਲਾ।
ਆਹੀ ਰਹਿ ਗਈ ਰਾਹਦਾਰੀ ਜੀ।
ਤੇ ਮੰਮੀ ਨੂੰ ਰਾਤ ਫੇਰ 11 ਵਜੇ ਮੈਂ ਬਾਥਰੂਮ ਮੰਮੀ ਨੂੰ ਨਾ ਮੰਜੇ ਤੇ ਹੀ ਕਰਾਉਣੀ ਹੈਗੀ, ਵੀ ਜਦੋਂ ਮੰਮੀ ਬਾਥਰੂਮ ਕਰਨ ਜਾਂਦੀ ਤੇ ਮੰਮੀ ਨੂੰ ਨਾ ਘਬਰਾਹਟ ਹੋਣ ਲੱਗ ਜਾਂਦੀ ਹੈਗੀ। ਕਿ ਇੱਧਰੋਂ ਨਹਾ ਧੋ ਕੇ ਉੱਧਰ ਚਲ ਗਈ ਘਰੇ, ਗੇੜਾ ਮਾਰੀ ਕੋਈ ਕੁਛ ਹੋਣਾ, ਕੋਈ ਉਹਦੀ ਮਾਸੀ ਨੇ ਆਉਣਾ ਗਾ ਅੱਜ। ਤੇ ਥੱਕੀ ਪਈ ਆ ਮੈਂ, ਤਾਂ ਹੀ ਪਈ ਹੈਗੀ। ਤੇ ਮੰਮੀ ਨੂੰ ਰਾਤ ਭਾਈ ਫੇਰ ਆ ਗਿਆ ਮੰਮੀ ਨੂੰ ਅਟੈਕ, ਤੇ ਸਾਰੇ ਪ੍ਰੋਬਲਮ ਚ ਲੈ ਕੇ, ਗਿਫਟੀ ਵੀ ਹੈ ਨਹੀਂ ਸੀ, ਗੱਡੀ ਹੈ ਨਹੀਂ ਸੀਗੀ ਘਰੇ, ਉਹ ਗਿਆ ਹੋਇਆ ਗਿਫਟੀ। ਫਿਰ ਗਵਾਂਢੀਆਂ ਦੇ ਨੂੰ ਉਠਾਇਆ, ਉਹਨਾਂ ਦੇ ਲੈ ਕੇ ਗਏ, ਉਹ ਜਿਹੜਾ ਆਟੋ ਰਿਕਸ਼ਾ ਜਿਹਾ ਹੁੰਦਾ ਜਲਦੀ ਜਲਦੀ, ਨਾਲ ਹੀ ਆ ਘਰ ਉਹਨਾਂ ਦਾ। ਤੇ ਹੁਣ 3 ਦਿਨ ਇੱਥੇ ਰੱਖੀ, ਇੱਕ ਦਿਨ ਜਿੰਦਲ ਦੇ ਰੱਖੀ, 3 ਦਿਨ ਜਲੰਧਰ ਰੱਖੀ, ਹੁਣ ਦਿੱਲੀ ਹਾਰਟ ਦੇ ਗਏ ਆ। ਤੇ ਮੈਂ ਤਾਂ ਗਈ ਨਹੀਂ ਨਾਲ, ਮੈਨੂੰ ਤਾਂ ਰਾਤ ਮੇਰਾ ਵੀ ਸਿਰ ਜਾ ਇੱਦਾਂ ਮਤਲਬ ਕਿ ਘੁੰਮੀ ਜਾਂਦਾ ਸੀਗਾ ਮੰਮੀ ਨੂੰ ਦੇਖ ਦੇਖ ਕੇ, ਮੇਰੇ ਵੀ ਦਿਮਾਗ ਤੇ ਗੈਸ ਜੀ ਬਣ ਗਈ, ਹੋ ਪਤਾ ਨਹੀਂ ਕੀ ਹੋ ਗਿਆ ਇੱਕਦਮ ਮੈਨੂੰ। ਆ ਜਾ, ਆ ਜਾ, ਆ ਜਾ ਕਪਤਾਨ, ਤੇ ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਮਾਰ ਛਾਲ ਮਾਰ, ਆ ਜਾ, ਆ ਜਾ, ਨਾਨੀ ਵਾਲੇ ਬਿਸਤਰੇ ਆ ਜਾ ਫਿਰ, ਆ ਜਾ। ਇਹ ਕਿਹੜਾ ਉੱਚਾ ਵਿਚਾਰੀ ਨੂੰ ਅਸੀਂ ਫਿਰ ਬਸ ਇੱਥੋਂ ਕੁਰਸੀ ਤੇ ਬਿਠਾਈ ਆ, ਕੁਰਸੀ ਤੇ, ਕੁਰਸੀ ਥਾਣੇ ਚੱਕ ਕੇ ਲਗਾਏ ਆ ਫਿਰ ਅਸੀਂ ਨਾਨੀ ਨੂੰ। ਨਾਨੀ ਨੂੰ ਬਹੁਤ ਬੁਰਾ ਅਟੈਕ। ਮੇਰੀ ਮੰਮੀ, ਅਸੀਂ ਨਾਨੀ ਕਹਿ ਦਿੰਦੇ ਜਵਾਕਾਂ ਮਗਰ। ਇੱਕ ਮਿੰਟ 'ਚ ਪਤਾ ਨਹੀਂ ਤਾਂ ਹੁਣ ਉਹ ਤੋਂ ਝੱਲ ਨਹੀਂ ਹੁੰਦਾ ਜਾਂ ਸਰੀਰ ਵੀਕ ਹੈਗਾ, ਸਟੰਟ ਪਾਇਆ, ਅੰਦਰੋਂ ਸਾਫ਼ ਵੀ, ਬਲੋਕੇਜ ਵੀ ਕੀਤੀ ਸੈੱਟ। ਹੁਣ ਦਿੱਲੀ ਹਾਰਟ ਦੇ ਲਗਾਏ ਵੇ ਆ, ਦਿੱਲੀ ਹਾਰਟ ਵਾਲੇ ਕਹਿੰਦੇ ਵੀ ਅਸੀਂ ਐਂਜੀਓਗ੍ਰਾਫੀ ਦੁਬਾਰੇ ਕਰਾਂਗੇ। ਹੁਣ ਵੇਖੋ ਐਂਜੀਓਗ੍ਰਾਫੀ ਝੱਲ ਸਕਦੀ ਆ ਕਿ ਨਹੀਂ, ਪਰ ਜੇ ਤਾਂ ਉਹ ਇੱਥੇ ਲਾ ਕੇ ਉਹ ਕਰਦੇ ਐਂਜੀਓਗ੍ਰਾਫੀ, ਫਿਰ ਤਾਂ ਹੋ ਜੂਗੀ। ਜੇ ਉਹ ਤਾਰ ਜੀ ਨਾਲ ਕਰਦੇ ਫੇਰ ਨਹੀਂ ਹੋਣੀ। ਤੇ ਦੇਖੋ ਹੁਣ ਵਿਚਾਰੀ ਨੂੰ ਲੈ ਕੇ ਗਏ ਆ, ਵੇਖਦੇ ਵੀ ਦੋਨੇ ਬਾਹਾਂ 'ਚ ਦਰਦ ਹੋਣ ਲੱਗ ਗਿਆ। ਕੱਲ੍ਹ ਇੱਕ 'ਚ ਸੀ, ਹੁਣ ਦੋਨਾਂ 'ਚ ਹੋਣ ਲੱਗ ਗਿਆ। ਐਡਾ ਬੁਰਾ ਅਟੈਕ ਆਉਂਦਾ ਨਾ ਮੰਮੀ ਨੂੰ। ਤੇ ਵਿੱਚ ਹੀ ਕਹਿੰਦੇ 6 ਮਹੀਨੇ ਤੱਕ ਆਉਂਦੇ, 6 ਮਹੀਨੇ ਤਾਂ ਸਰੀਰ ਝੱਲਣ ਵਾਲਾ ਹੀ ਹੈ ਨਹੀਂ ਉਹਦਾ। ਹੁਣ ਗਏ ਨੇ ਲੈ ਕੇ, ਦੇਖੋ ਕੀ ਬਣਦਾ ਗਾ ਨਾਨੀ ਦਾ। ਦੇਖ ਲਓ ਇੱਧਰ, ਗਿੱਟੇ ਗੋਡੇ ਤਾਂ ਵਧੀਆ ਮਲਦੀ ਆ, ਨਿੱਕੇ ਨਿੱਕੇ ਜਿਹੇ ਗੋਡੇ। ਤੇ ਕਿਹਨੇ ਸਿਖਾਇਆ ਨੀ ਸ਼ੀਨੂ? ਦੰਦ ਕੌਣ ਲੈ ਗਿਆ ਤੇਰੇ? ਹੈਂ? ਚੂਹਾ? ਚੂਹੇ ਦੇ ਮਾਰੇ ਨੀ ਚਪੇੜੇ? ਕਿਵੇਂ ਗੋਡੇ ਗਿੱਟੇ ਮਲੀ ਜਾਂਦੇ, 10-20 ਮਿੰਟ ਹੋ ਗਏ ਵੜੀ ਨੂੰ। ਹਾਂ, ਆ ਵੇਖ ਲਓ ਇੱਧਰ। ਵਧੀਆ, ਬੰਦਾ ਸਾਫ ਸੁਥਰਾ ਰਹਿੰਦਾ ਆਪਦੇ ਆਪ।
ਕਿੰਨੀ ਰੋਟੀ ਬਣਾਉਣੀ ਹੈ?